ਹਾਂਜੀ ਦੋਸਤੋ, ਅੱਜ ਹੈਗੀ ਐ ਐਤਵਾਰ। ਇੱਕ ਹਫ਼ਤੇ ਦਾ ਅੱਜ ਐਤਵਾਰ ਦਾ ਦਿਨ ਆ ਤੇ ਤਰੀਕ ਹੈਗੀ ਸਤਾਈ ਤਿੰਨ ਦੋ ਹਜ਼ਾਰ ਬਾਈ ਜੀ। ਇੱਕ ਹਫ਼ਤੇ ਦਾ ਸਤਾਈ ਤਿੰਨ ਦੋ ਹਜ਼ਾਰ ਬਾਈ, ਨੌ ਵੱਜ ਕੇ ਇੱਕ ਮਿੰਟ ਹੋ ਗਿਆ, ਠੀਕ ਆ। ਤੇ ਮੈਂ ਉੱਠ ਖੜਿਆ ਸੀਗਾ, ਗੁਰਦੁਆਰਾ ਸਾਹਿਬ ਵੀ ਆਇਆ ਤੇ ਨਹਾ ਕੇ, ਠੀਕ ਆ, ਪਰਨਾ ਵੀ ਬੰਨ੍ਹਣਾ। ਤੁਸੀਂ ਦੱਸੋ ਕਿਸ ਤਰ੍ਹਾਂ ਲੱਗਿਆ ਪਰਨਾ। ਤੇ ਮੈਂ ਹੁਣ ਰੋਟੀ ਖਾਣ ਲੱਗਿਆ। ਰੋਟੀ ਖਾ ਕੇ ਉਹ ਤੋਂ ਬਾਅਦ ਵਿੱਚ ਮੈਂ ਬਾਹਰ ਜਾਊਂਗਾ। ਮੈਂ ਜਿੱਥੇ ਵੀ ਜਾਊਂਗਾ, ਤੁਹਾਨੂੰ ਲੈ ਕੇ ਜਾਊਂਗਾ ਮੈਂ। ਤੁਸੀਂ ਵੀਡੀਓ 'ਚ ਬਣੇ ਰਹੇ ਹੋ। ਤੇ ਮੈਂ ਅੱਜ ਐਤਵਾਰ ਆ, ਇਸ ਲਈ ਬਾਹਰ ਜਾਊਂਗਾ ਦੁਪਹਿਰ ਤੱਕ, ਜਾਣੀ ਕਿ ਸਮਾਗਮ ਆ ਕੋਈ ਉੱਥੇ, ਸਮਾਗਮ 'ਤੇ ਜਾਊਂਗਾ ਮੈਂ। ਜਾ ਕੇ ਉੱਥੇ ਮੈਂ ਥੋੜ੍ਹੀ ਵੀਡੀਓ ਬਣਾਊਂਗਾ, ਬੋਲਦਾ ਮੈਂ ਹੈ ਨਹੀਂ ਗਾ, ਠੀਕ ਆ। ਮੈਂ ਐਡਿਟ ਕਰਕੇ ਵੀਡੀਓ ਤੁਹਾਨੂੰ ਮੈਂ ਬਣਾ ਦੂੰਗਾ, ਠੀਕ ਆ। ਉੱਥੇ ਪਾਠ ਹੋਣਾ ਗਾ ਦੁਪਹਿਰ ਤੱਕ, ਸ਼ਾਮ ਤੱਕ ਮੈਂ ਮੁੜ ਆਊਂਗਾ। ਜਦੋਂ ਮੁੜ ਕੇ ਆਇਆ, ਪਹਿਲਾਂ ਮੈਂ ਜਦੋਂ ਜਾਊਂਗਾ, ਚਲੋ ਪਹਿਲਾਂ ਉਹ ਵੀਡੀਓ ਬਣਾ ਕੇ ਤੁਹਾਨੂੰ ਦੱਸੂੰਗਾ, ਠੀਕ ਆ। ਤੇ ਤੁਸੀਂ ਫੁੱਲ ਇੰਜੋਏ ਕਰਿਓ। ਤੇ ਜਿੱਥੇ ਜੇ ਤੁਸੀਂ ਮੁੜ ਕੇ ਆਊਂਗਾ, ਉਦੋਂ ਤੁਹਾਨੂੰ ਦੱਸੂੰਗਾ ਮੈਂ ਕਿੱਥੇ ਜਾਣਾ, ਤੁਹਾਨੂੰ ਮੈਂ ਸਾਰਾ ਦਿਖਾ ਦੂੰਗਾ। ਜਿਹੜੀ ਫੋਟੋ ਉਹਦੀ ਇੰਸਟਾਗ੍ਰਾਮ ਦੇ ਵਿੱਚ ਵੀ ਪਾ ਦੂੰਗਾ ਤੇ ਵੀਡੀਓ 'ਚ ਵੀ ਮੈਂ ਦਿਖਾਊਂਗਾ। ਤੇ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਕਿ ਕਿਸ ਤਰ੍ਹਾਂ ਦੀ ਵੀਡੀਓ ਚਾਹੀਦੀ ਹੈ, ਉਸ ਤਰ੍ਹਾਂ ਦੀ ਵੀਡੀਓ ਲੈ ਕੇ ਆਇਆ ਕਰੂੰਗਾ ਮੈਂ। ਮਿਲਦਾ ਸਾਨੂੰ ਜਦੋਂ ਤੱਕ ਮਿਲਦਾ ਸਾਨੂੰ ਉੱਥੇ ਜਾ ਕੇ, ਚਲੋ ਮਿਲਦਾ ਬਾਅਦ 'ਚ ਦੋਸਤੋ। ਤੇ ਮੈਂ ਰੋਟੀ ਖਾ ਲਈ ਹੈ ਤੇ ਹੁਣ ਮੈਂ ਜਾ ਰਿਹਾ ਗਾ, ਤੁਹਾਨੂੰ ਜਾ ਕੇ ਤੇ ਮਿਲੂੰਗਾ। ਤੇ ਤੁਸੀਂ ਵੀਡੀਓ 'ਚ ਬਣੇ ਰਹੇ ਹੋ, ਠੀਕ ਆ। ਜਦੋਂ ਮੈਂ ਚਲਾ ਗਿਆ, ਪਹੁੰਚ ਗਿਆ, ਯਾਨੀ ਕਿ ਉੱਥੇ ਜਿੱਥੇ ਵੀ ਜਾ ਰਿਹਾ ਉੱਥੇ ਪਹੁੰਚ ਗਿਆ, ਤਾਂ ਤੁਹਾਨੂੰ ਮੈਂ ਵੀਡੀਓ 'ਚ ਦੱਸੂੰਗਾ। ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗ ਰਹੀ ਆ, ਠੀਕ ਆ। ਧੁੱਪ ਅੱਜ ਵੀ ਬਹੁਤ ਜ਼ਿਆਦਾ ਤੇਜ਼ ਆ, ਪਰਨਾ ਕਿਸ ਤਰ੍ਹਾਂ ਦਾ ਲੱਗ ਰਿਹਾ, ਠੀਕ ਆ, ਤੁਸੀਂ ਦੱਸ ਸਕਦੇ ਹੋ। ਚਲੋ ਮਿਲਦਾ ਤੁਹਾਨੂੰ ਬਾਅਦ 'ਚ, ਠੀਕ ਆ ਜੀ। ਚਲੋ ਚੱਲਦਾ ਹੁਣ ਬਾਹਰ ਖੁੱਲ੍ਹ ਕੇ ਜਾਂਦਾ ਮੈਂ। ਧੁੱਪ ਬਹੁਤ ਜ਼ਿਆਦਾ ਤੇਜ਼ ਹੋਈ ਪਈ ਆ। ਤੇ ਹਾਂਜੀ, ਚਲੋ ਮਿਲਦਾ, ਚੱਲੀਏ, ਮਿਲਦਾ ਤੁਹਾਨੂੰ ਉੱਥੇ ਪਹੁੰਚ ਕੇ।
ਉਹ ਉੱਥੇ ਚੱਲ ਗੱਡੀ 'ਚ ਬਹਿ ਜੀ, ਲੱਤਾਂ ਹਟ ਜਾਣਗੀਆਂ ਗੱਡੀ ਵਾਲੀ।
ਚਲੋ ਮਿਲਦਾ।
ਫੇਰ ਹੁਣ ਦਸ ਵਜੇ ਚੱਲੇ ਆਪਾਂ।
ਹਾਂ ਬਾਈ, ਤੇ ਟੁੱਟੂਗਾ ਲੈ ਕੇ ਵੀ ਇਧਰੋਂ ਆ ਕੇ ਰੋਟੀਆਂ ਲੰਗਰ ਪਾਣੀ।
ਮੈਂ ਨਾ ਗੱਡੀਆਂ ਇੱਧਰ
ਇੱਧਰ ਨੂੰ ਦੂਏ ਵਾਲੇ ਪਾਸੇ।
ਦੂਏ ਕੰਨੀ।
ਵਾਹਿਗੁਰੂ
ਲੰਘ ਇੱਧਰ ਲੰਘ ਲੰਘਣਾ ਆ ਜਾ ਲੰਘ ਲੰਘ ਲੰਘ।
ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅੱਜ ਤੋਂ ਸਾਢੇ ਪੰਜ ਸੌ ਸਾਲ ਸਾਨੂੰ ਇਹ ਪੈਗਾਮ ਦਿੱਤਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਉਸ ਧਰਤੀ ਦੇ ਅਸੀਂ ਵਾਰਸ, ਕਿਤੇ ਇਹ ਨਾ ਹੋਵੇ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਸਾਨੂੰ ਇਹ ਸਵਾਲ ਕਰਨ ਕਿ ਜਦੋਂ ਇਹ ਪਾਣੀ ਨੂੰ ਬਰਬਾਦ ਕੀਤਾ ਜਾਇਆ ਸੀ ਜਾ ਰਿਹਾ ਸੀ ਇਹ।
ਬੱਤੀ ਮਿੰਟ ਹੋ ਗਏ, ਕਾਫੇ ਦੱਸਣਾ ਦੋ ਵੱਜ ਕੇ ਬੱਤੀ ਮਿੰਟ ਹੋ ਗਏ, ਠੀਕ ਹੈ ਜੀ। ਮੈਂ ਹੁਣ ਆਇਆਗਾ ਜਾ ਕੇ, ਕਿਉਂਕਿ ਇੱਕ ਸਾਡੇ ਨਾਲ ਜਿਹੜਾ ਪਿੰਗਲਵਾੜਾ ਦਾ ਸੰਗਰੂਰ ਕੋਲੇ ਤੇ ਉੱਥੇ ਜ ਗਿਆ ਪਹਿਲਾਂ, ਫਿਰ ਮੈਂ ਗਿਆ ਮਸਤੂਆਣਾ ਸਾਹਿਬ ਜਾ ਕੇ ਆਇਆਗਾ। ਤੁਸੀਂ ਦੇਖ ਲਈ ਹੋਊਗੀ ਵੀਡੀਓ ਦੇ ਵਿੱਚ, ਮੈਂ ਤੁਹਾਨੂੰ ਦੱਸਿਆ ਸੀ। ਇਹ ਦੱਸਣਾ ਸੀ ਕਿ ਮੈਂ ਇੱਥੇ ਜਾਇਆ। ਹਾਂਜੀ, ਜਿਹੜਾ ਵੀਡੀਓ ਵਧੀਆ ਲੱਗੇ ਲਾਈਕ ਕਰ ਲਓ ਜੀ। ਇਹੋ ਜਿਹੀ ਵੀਡੀਓ ਦੁਬਾਰਾ ਦੇਖਣਾ ਚਾਹੁੰਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੇ ਨੋਟਿੰਗਾਂ ਮੈਂ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਦੱਬ ਲਓ। ਮੇਰੇ ਵੀਡੀਓ ਸਾਹਮਣੇ ਬਣਾ ਦੇਖਣਾ, ਜੇ ਮੇਰੇ ਸੋਸ਼ਲ ਮੀਡੀਆ ਫੋਲੋ ਕਰਨਾ ਚਾਹੁੰਦਾ ਤਾਂ ਸਾਰਿਆਂ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਮਿਲ ਜੂਗਾ। ਤੇ ਤੁਸੀਂ ਟੈਕਨੀਕਲ ਵੀਡੀਓ ਦੇਖਣਾ ਚਾਹੋ ਤਾਂ ਉਹਦਾ ਲਿੰਕ ਆਈ ਬਟਨ 'ਤੇ ਜਾ ਕੇ ਮਿਲ ਜੂਗਾ, ਉਹਨੂੰ ਜਾ ਕੇ ਸਬਸਕ੍ਰਾਈਬ ਕਰੋ ਤੇ ਨਾਲ ਦੀ ਨੋਟੀਫਿਕੇਸ਼ਨ ਬਟਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ ਮੇਰੀ ਵੀਡੀਓ ਸਾਰਿਆਂ ਨਾਲੋਂ ਪਹਿਲਾਂ ਦੇਖਣ ਲਈ। ਤੁਸੀਂ ਕਮੈਂਟ ਕਰਕੇ ਦੱਸੋ ਵੀ ਕਿਸ ਟੌਪਿਕ ਤੇ ਵੀਡੀਓ ਲੈ ਕੇ ਆਵਾਂ ਜਾਂ ਕਿ ਬਲੌਗ ਜਾਂ ਕਿਸ ਦਾ ਲੈ ਕੇ ਆਵਾਂ, ਉਹ ਲੈ ਕੇ ਆਉਂਗਾ। ਮਿਲਦੇ ਹਾਂ ਹੋਰ ਟੌਪਿਕ ਦੇ ਨਾਲ। ਜੈ ਹਿੰਦ, ਜੈ ਭਾਰਤ।